ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook ਤੇ ਸਵਾਗਤ ਹੈ। ਅੱਜ ਦੇ ਆਪਾਂ ਵੀਡੀਓ ਲੈ ਕੇ ਆਏ ਹਾਂ ਸਿੰਪਲ parna ਦੀ ਵੀਡੀਓ। ਤੇ ਸਭ ਤੋਂ ਪਹਿਲਾਂ ਆਪਾਂ ਕੇਸਾਂ ਨੂੰ ਕੰਘਾ ਕਰਾਂਗੇ। ਕੇਸਾਂ ਨੂੰ ਕੰਘਾ ਕਰਕੇ ਆਪਣਾ ਜਿਹੜਾ ਖੱਬਾ ਕੰਨ ਹੁੰਦਾ ਉਹਦੀ ਸਾਈਡ ਕੋਲ, ਉਹਦੇ ਕੋਲ ਜਿਹੜਾ ਆਪਾਂ ਜੂੜਾ ਕਰ ਲੈਣਾ। ਤੇ ਜਿੰਨਾ ਵੀ ਦਾ ਅੰਮ੍ਰਿਤ ਛਕਿਆ ਉਹਨਾਂ ਵੀਰਾਂ ਨੇ ਕੰਘਾ ਜਿਹੜਾ ਆਪਣੇ ਜੂੜੇ ਦੇ ਉੱਪਰਲੀ ਸਾਈਡ ਤੇ ਲੈਣਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ parna ਲੈਣਾ, ਪਰਨੇ ਦੇ ਇੱਕ ਕਿਨਾਰੇ ਨੂੰ ਅੰਦਰ ਨੂੰ ਫੋਲਡ ਕਰਕੇ ਉਹਦੀ ਇੱਕ ਟ੍ਰਾਇੰਗਲ ਪੂਣੀ ਬਣਾ ਕੇ ਤੇ ਸਿਰ ਦੇ ਉੱਪਰ ਰੱਖਾਂਗੇ। ਸਿਰ ਦੇ ਉੱਪਰ ਰੱਖ ਕੇ ਜਿਹੜਾ ਛੋਟਾ ਲੜ ਹੋਊਗਾ ਉਹਨੂੰ ਆਪਾਂ ਜੂੜੇ 'ਚ ਉੱਤੇ ਹੀ ਲੈ ਕੇ ਆਉਣਾ। ਤੇ ਉਸ ਤੋਂ ਬਾਅਦ ਉਹ ਤੋਂ ਅਗਲਾ ਲੜ ਉਹ ਲੜ ਦੇ ਉੱਤੇ 'ਚ ਰੱਖ ਕੇ ਤੇ ਆਪਣੇ ਲੜ ਨੂੰ ਉਹ 'ਚ ਵਲ ਪਾ ਕੇ ਲੜ ਨੂੰ ਲਗਾ ਦੇਣਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਤੋਂ ਬਾਅਦ ਥੱਲੇ ਰੱਖ ਕੇ ਤੇ ਦੋਵੇਂ ਪੱਲੇ ਇਕੱਠੇ ਕਰਕੇ ਉਹਦੀ ਇੱਕ ਟਾਈਪ ਦੀ ਪੂਣੀ ਬਣਾ ਕੇ ਸਿਰ ਨੂੰ ਜਿਹੜਾ ਢੱਕ ਕੇ ਨਾਲ ਦੇ ਲੜ ਨਾਲ, ਆਹ ਜਿਹੜਾ ਲੜ ਲਾਇਆ ਇਹਦੇ ਨਾਲ ਜਿਹੜਾ ਆਪਾਂ ਸਿਰ ਢੱਕ ਕੇ ਫਿਰ ਜਿਹੜੇ ਆਪਣੇ ਲੜ ਦੇ ਵਾਲ ਨੇ ਉਹ ਲੋਟ ਕਰ ਲੈਣੇ ਆ ਤੇ ਲੜ ਦੀ ਸੈਟਿੰਗ ਕਰ ਲੈਣੀ ਆ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਦੋਵੇਂ ਕਿਨਾਰੇ ਇਕੱਠੇ ਕਰ ਲੈਣੇ, ਉਹਦੀ ਇੱਕ ਟਾਈਪ ਦੀ ਪੂਣੀ ਬਣਾ ਲੈਣੀ ਆ। ਤੇ ਜਿਹੜਾ ਲੜ ਨੂੰ ਲੋਟ ਕਰਕੇ ਵਾਲ ਜਿਹੜੇ ਉਹ ਲੋਟ ਕਰਕੇ ਜਿਹੜਾ ਲੜ ਨੂੰ ਲਗਾ ਲੈਣਾ। ਤੇ ਅਗਲਾ ਜਿਹੜਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਦੋਵੇਂ ਕਿਨਾਰੇ ਇਕੱਠੇ ਕਰਕੇ ਉਹਦੀ ਇੱਕ ਟਾਈਪ ਦੀ ਪੂਣੀ ਬਣਾ ਕੇ ਲੜ ਨੂੰ ਵਲ ਪਾ ਕੇ ਲੜ 'ਚ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਨਾਲ ਨਾਲ ਉੱਪਰ ਲੜ ਨੇ ਉਹ ਲੋਟ ਕਰਕੇ ਤੇ ਹੁਣ ਜਿਹੜੇ ਲੜ ਲਏ ਸੀ, ਵਾਲ ਜਿਹੜੇ ਪਾਏ ਸੀ ਉਹਨਾਂ ਨੂੰ ਸੈਟਿੰਗ ਕਰ ਲੈਣੀ ਆ। ਤੇ ਫਿਰ ਅਗਲਾ ਜਿਹੜਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਦੋਵੇਂ ਕਿਨਾਰੇ ਇਕੱਠੇ ਕਰ ਲੈਣੇ ਆ। ਦੋਵੇਂ ਕਿਨਾਰੇ ਇਕੱਠੇ ਕਰਕੇ ਲੜ ਨੂੰ ਉੱਪਰੋਂ ਲੋਟ ਕਰਨਾ ਤੇ ਲੜ ਨੂੰ ਸਾਫ਼ ਕਰ ਲੈਣਾ। ਸਾਫ਼ ਕਰਕੇ ਜਿਹੜਾ ਲੜ 'ਚ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਲੜ ਨੂੰ ਫੋਲਡ ਕਰਾਂਗੇ। ਲੜ ਨੂੰ ਫੋਲਡ ਕਰਕੇ ਤੇ ਨਾਲ ਨਾਲ ਉੱਪਰ ਲੜ ਨੇ ਜਿਹੜੇ ਉਹ ਲੋਡ ਕਰ ਲੈਣੇ ਆ। ਤੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਮੋੜ ਕੇ ਨੱਕ ਦੇ ਸੀ ਜਿਹੜਾ ਆਪਾਂ ਲੜ ਨੂੰ ਫੋਲਡ ਕਰਾਂਗੇ। ਤੇ ਬਾਕੀ ਪੱਗ ਨੇ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਤੇ ਫਿਰ ਜਿਹੜਾ ਬਾਕੀ ਲੜ ਵੱਧਦਾ ਉਹਨਾਂ ਨੂੰ ਆਪਾਂ ਬੈਕ ਦੀ ਜਿੱਥੇ ਆਪਾਂ ਲੜ ਦੱਬਦੇ ਉਹ ਥੱਲੇ 'ਚ ਲਿਆ ਕੇ ਉੱਪਰ ਜਾ ਕੇ ਜਿਹੜਾ ਲੜ ਨੂੰ ਦੱਬ ਲੈਣਾ ਤੇ ਪਰਨੇ ਨੂੰ ਫਾਈਨਲ ਟੱਚ ਜਿਹੜਾ ਆਪਾਂ ਦੇ ਦੇਣਾ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਜਲਦੀ ਨੂੰ ਲੈ ਕੇ ਆਏ ਹਾਂ ਵੀਡੀਓ ਦੇਖ ਲਈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।